ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਮੋਸਟ ਡਿਮਾਂਡਿੰਗ ਦਹੀਂ ਭੱਲੇ, ਜਿਹੜੇ ਕਿ ਆਪਾਂ ਨੂੰ ਜਦੋਂ ਆਪਾਂ ਰੇਹੜੀਆਂ ਤੇ ਜਾਂਦੇ ਹਾਂ ਤਾਂ ਬਹੁਤ ਜ਼ਿਆਦਾ ਸਵਾਦ ਲੱਗਦੇ ਆ, ਤੇ ਆਪਾਂ ਸੋਚਦੇ ਰਹਿੰਦੇ ਵੀ ਇਹਨਾਂ ਨੂੰ ਘਰੇ ਕਿਵੇਂ ਬਣਾਈਏ। ਸੋ ਅੱਜ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਲੱਗੇ ਆ ਵੀ ਆਪਾਂ ਘਰੇ ਬਹਿ ਕੇ ਆਸਾਨ ਤਰੀਕੇ ਦੇ ਨਾਲ ਬਹੁਤ ਹੀ ਘੱਟ ਇੰਗਰੀਡੀਅੰਟਸ ਨਾਲ ਜਿਹੜੇ ਦਹੀਂ ਭੱਲੇ ਬਣਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਧੋਤੇ ਮਾਂਹ ਲੈ ਲਏ ਆ। ਇਹਨਾਂ ਨੂੰ ਤੁਸੀਂ ਜਿਹੜਾ ਭਿਉਂ ਕੇ ਰੱਖਣਾ ਆ। ਪਹਿਲਾਂ ਇਹਨੂੰ ਚੰਗੀ ਤਰ੍ਹਾਂ 2 ਤੋਂ 3 ਵਾਰੀ ਧੋ ਲੈਣਾ ਆ। ਧੋ ਕੇ ਚੰਗੀ ਤਰ੍ਹਾਂ ਇਹਦਾ ਪਾਣੀ ਚੇਂਜ ਕਰਕੇ ਉਸ ਤੋਂ ਬਾਅਦ ਇਹਨੂੰ ਅੱਧੇ ਤੋਂ ਘੰਟੇ ਵਿੱਚ ਭਿਉਂ ਕੇ ਆਪਾਂ ਰੱਖਣਾ ਆ, ਤਾਂ ਕਿ ਦਾਲ ਜਿਹੜੀ ਆਪਣੀ ਫੁੱਲ ਜਵੇ। ਲਓ ਵੀ, ਜਿਹੜੀ ਆਪਣੀ ਦਾਲ ਆ ਉਹ ਫੁੱਲ ਚੁੱਕੀ ਆ। ਇਹਨੂੰ ਮੈਂ ਚੰਗੀ ਤਰ੍ਹਾਂ ਫੇਰ ਪਾਣੀ ਨੂੰ ਕੱਢ ਦਿੱਤਾ ਸੀ, ਦੁਬਾਰਾ ਪਾਣੀ ਦੇ ਵਿੱਚ ਧੋ ਲਈ ਆ, ਹੁਣ ਚੰਗੀ ਤਰ੍ਹਾਂ ਸਾਫ਼ ਕਰ ਲਈ ਆ। ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਗ੍ਰਾਈਂਡ ਕਾਹਦੇ ਵਿੱਚ ਕਰਨਾ ਹੈ? ਜਿਹੜੀ ਆਪਣੀ ਮਿਕਸੀ ਹੁੰਦੀ ਆ, ਉਹਦੇ ਵਿੱਚ ਤੁਸੀਂ ਇਹਨੂੰ ਪਾ ਕੇ, ਉਹ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਵੇਂ ਗ੍ਰਾਈਂਡ ਕਰਨਾ ਇਹਨੂੰ। ਪਾਣੀ ਆਪਾਂ ਉਨਾ ਕੁ ਪਾਉਣਾ ਜਿੰਨੀ ਕੁ ਆਪਾਂ ਨੂੰ ਨੀਡ ਹੋਈ, ਪਹਿਲੇ ਨਹੀਂ ਪਾਣੀ ਪਾਉਣਾ, ਪਹਿਲਾਂ ਇਹਨੂੰ ਗ੍ਰਾਈਂਡ ਕਰਾਂਗੇ। ਨਾ ਹੀ ਜ਼ਿਆਦਾ ਇਹ ਪਤਲੀ ਕਰਨੀ ਆ ਤੇ ਨਾ ਹੀ ਜ਼ਿਆਦਾ ਥਿੱਕ ਰੱਖਣਾ ਆ ਇਹਨੂੰ, ਬਸ ਨਾਰਮਲ ਜਿਹਾ ਰੱਖਣਾ ਆ। ਥੋੜਾ ਜਿਹਾ ਮੈਨੂੰ ਥਿੱਕ ਲੱਗ ਰਿਹਾ ਸੀ, ਮੈਂ ਥੋੜਾ ਜਿਹਾ ਇਹਦੇ 'ਚ ਪਾਣੀ ਐਡ ਕਰਤਾ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਰਿਫਾਈਨਡ ਆਇਲ। ਇਹ ਰਿਫਾਈਨਡ ਆਇਲ 'ਚ ਮੈਂ ਤਾਂ ਬਣਾਉਣ ਲੱਗੀ ਆ, ਜੇ ਤੁਸੀਂ ਦਹੀਂ ਭੱਲੇ ਚਾਹੁੰਦੇ ਆ ਤੁਹਾਡੇ ਵਾਈਟ ਵਾਈਟ ਰਹਿਣ, ਚਿੱਟੇ ਚਿੱਟੇ, ਤਾਂ ਤੁਸੀਂ ਰਿਫਾਈਨਡ ਆਇਲ 'ਚ ਬਣਾਇਓ। ਕਈ ਵਾਰੀ ਆਪਾਂ ਦੂਸਰਾ ਸਰੋਂ ਦਾ ਤੇਲ ਯੂਜ਼ ਕਰਦੇ, ਉਹਦੇ 'ਚ ਪੀਲੇ ਹੋ ਜਾਂਦੇ ਦਹੀਂ ਭੱਲੇ। ਸੋ ਇਹੀ ਰੀਜ਼ਨ ਹੁੰਦਾ ਵੀ ਆਪਣੇ ਦਹੀਂ ਭੱਲੇ ਜਿਹੜੇ ਪੀਲੇ ਬਣਦੇ ਆ, ਉਹ ਆਪਾਂ ਸਰੋਂ ਦਾ ਤੇਲ ਯੂਜ਼ ਕਰ ਲੈਂਦੇ ਆ। ਪਰ ਅੱਜ ਆਪਾਂ ਇੱਥੇ ਰਿਫਾਈਨਡ ਯੂਜ਼ ਕਰਾਂਗੇ ਤੇ ਇਹਦੇ ਵਿੱਚ ਆਪਣੇ ਜਿਹੜੇ ਭੱਲੇ ਉਹ ਵਾਈਟ ਵਾਈਟ ਬਣਨਗੇ। ਇਹਦੇ 'ਚ ਆਪਾਂ ਥੋੜਾ ਜਿਹਾ ਪਾਵਾਂਗੇ ਲੂਣ ਤੇ ਥੋੜਾ ਜਿਹਾ ਪਾਵਾਂਗੇ ਇਹਦੇ 'ਚ ਆਹ ਜੀਰਾ ਮੈਂ ਜਿਹੜਾ ਹੈ ਰੋਸਟ ਕਰਕੇ ਰੱਖਿਆ ਹੋਇਆ ਸੀ, ਥੋੜਾ ਜਿਹਾ ਪਾਵਾਂਗੇ ਇਹਦੇ 'ਚ ਜੀਰਾ। ਤੇ ਹੁਣ ਇਹਨੂੰ ਕਰ ਦਾਂਗੇ ਮਿਕਸ। ਇਹਦੇ ਵਿੱਚ ਇਹਨੂੰ ਇੱਕ ਸਾਈਡ ਨੂੰ ਹੀ ਘੁਮਾਉਣਾ ਆ, ਦੂਜੀ ਸਾਈਡ ਨੂੰ ਨਹੀਂ ਘੁਮਾਉਣਾ, ਤਾਂ ਕਿ ਜਿਹੜੀ ਇਹਦੇ ਵਿੱਚ ਹਵਾ ਭਰ ਜੇ ਤੇ ਆਪਣੇ ਦਹੀਂ ਭੱਲੇ ਜਿਹੜੇ ਫੁੱਲੇ ਫੁੱਲੇ ਬਣਨ। ਤੇ ਜੇਕਰ ਤੁਸੀਂ ਇਹਦੇ 'ਚ ਬੇਕਿੰਗ ਪਾਊਡਰ ਪਾਉਣਾ ਤਾਂ ਪਾ ਵੀ ਸਕਦੇ ਆ, ਜੇ ਸਕਿਪ ਕਰਨਾ ਸਕਿਪ ਵੀ ਕਰ ਸਕਦੇ ਆ। ਇਹਦੇ ਨਾਲ ਥੋੜੇ ਜਿਹੇ ਹੋਰ ਫੁੱਲੇ ਫੁੱਲੇ ਬਣਨਗੇ। ਵੈਸੇ ਵੀ ਫੁੱਲੇ ਫੁੱਲੇ ਬਣ ਜਾਂਦੇ ਆ, ਜੇ ਤੁਸੀਂ ਸਕਿਪ ਕਰਨਾ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਆ।
ਇਹਦੀ ਜਗ੍ਹਾ ਤੁਸੀਂ ਇਨੋ ਵੀ ਪਾ ਸਕਦੇ ਆ ਥੋੜੀ ਜਿਹੀ, ਜੇ ਕੁਝ ਵੀ ਨਹੀਂ ਪਾਉਣਾ ਤਾਂ ਸਕਿਪ ਵੀ ਕਰ ਸਕਦੇ ਆ। ਤੇ ਹੁਣ ਜਿਹੜਾ ਇਹ ਆਪਣਾ ਬੈਟਰ ਹੋ ਗਿਆ ਰੈਡੀ, ਹੁਣ ਆਪਾਂ ਕੱਢਾਂਗੇ। ਆਪਣਾ ਤੇਲ ਵੀ ਗਰਮ ਹੋ ਗਿਆ ਆ। ਫਲੇਮ ਲੋ ਹੀ ਰੱਖਿਓ ਤਾਂ ਕਿ ਜਿਹੜੇ ਵਿੱਚੋਂ ਵੀ ਚੰਗੀ ਤਰ੍ਹਾਂ ਕੁੱਕ ਹੋ ਸਕਣ। ਤੁਸੀਂ ਦੇਖ ਸਕਦੇ ਆ ਵੀ ਪੈਂਦੇ ਸਾਰ ਕਿਵੇਂ ਫੁੱਲ ਰਹੇ ਆ। ਇਹਨਾਂ ਦਾ ਸਾਈਜ਼ ਵੀ ਬੜਾ ਹੋਊਗਾ ਬਾਅਦ ਵਿੱਚ ਜਦੋਂ ਆਪਾਂ ਇਹਨਾਂ ਨੂੰ ਪਾਣੀ 'ਚ ਪਾਵਾਂਗੇ। ਕੇਰਾਂ ਇਹ ਜਿਹੜੇ ਆ ਲਾਈਟ ਬਰਾਊਨ ਕਰਕੇ ਆਪਾਂ ਕੱਢ ਲਾਂਗੇ। ਤੇ ਪਿੱਛੇ ਇਮਲੀ ਦੀ ਚਟਨੀ ਰੱਖੀ ਹੋਈ ਹੈ। ਵੈਸੇ ਮੈਂ ਇਮਲੀ ਦੀ ਚਟਨੀ ਦੀ ਰੈਸਪੀ ਪਹਿਲਾਂ ਵੀ ਸ਼ੇਅਰ ਕਰ ਚੁੱਕੀ ਹਾਂ ਤੁਹਾਡੇ ਨਾਲ, ਤੇ ਤੁਸੀਂ ਅੱਜ ਵੀ ਨਾਲ ਨਾਲ ਦੇਖ ਸਕਦੇ ਹੋ ਕਿਉਂਕਿ ਇਹ ਨਾਲ ਨਾਲ ਬਣੀ ਜਾਊਗੀ। ਤੁਸੀਂ ਦੇਖੋ ਵੀ ਕਿੰਨੇ ਜ਼ਿਆਦਾ ਸੌਫਟ ਬਣੇ ਆ, ਰੂਈ ਵਰਗੇ। ਲਓ ਵੀ, ਦਹੀਂ ਭੱਲੇ ਜਿਹੜੇ ਆਪਣੇ ਉਹ ਬਣ ਗਏ ਸੀਗੇ। ਹੁਣ ਆਪਾਂ ਇੱਕ ਦੇਗ ਦੇ ਵਿੱਚ ਠੰਡਾ ਪਾਣੀ ਕਰਨਾ ਆ, ਉਹਦੇ ਵਿੱਚ ਮੈਂ ਬਰਫ਼ ਪਾ ਲਈ ਆ। ਹੁਣ ਇਹ ਜਿਹੜੇ ਸਾਰੇ ਆਪਾਂ ਬਣਾਏ ਹੋਏ ਆ ਦਹੀਂ ਭੱਲੇ, ਇਹ ਵਿੱਚ ਡਿਪ ਕਰ ਦਾਂਗੇ। ਠੰਡੇ ਹੋ ਗਏ ਸੀ ਇਹ, ਥੋੜੇ ਜਿਹੇ ਠੰਡੇ ਕਰਕੇ ਤਾਂ ਇਹਨੂੰ ਵਿੱਚ ਡਿਪ ਕਰ ਦਿਓ ਤਾਂ ਕਿ ਇਹ ਜਿਹੜੇ ਆ ਫੁੱਲ ਜਾਣ।
ਉਹ ਵੀ ਪੁਦੀਨਾ ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਨਹੀਂ ਮਿਲਦਾ, ਸੋ ਆਪਾਂ ਪੁਦੀਨੇ ਦੀ ਜਗ੍ਹਾ ਮੈਂ ਆਹ ਵਾਲਾ ਜਿਹੜਾ ਚਟਨੀ ਪੁਦੀਨਾ ਮਸਾਲਾ ਮੰਗਾ ਲਿਆ ਸੀ। ਹੁਣ ਆਪਾਂ ਇਹਦੀ ਜਿਹੜੀ ਗ੍ਰੀਨ ਚਟਨੀ ਬਣਾਵਾਂਗੇ। ਇੱਕ ਚਮਚਾ ਆਪਾਂ ਇਹਦੇ 'ਚ ਪਾ ਲਿਆ ਮਸਾਲੇ ਦਾ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਦਹੀਂ। ਤੇ ਇਹਨੂੰ ਕਰ ਦਾਂਗੇ ਮਿਕਸ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਇਹ ਘਰੇ ਜਿਹੜੀ ਆ ਗ੍ਰੀਨ ਚਟਨੀ ਬਣਾ ਸਕਦੇ ਆ। ਜੇ ਥੋੜਾ ਜਿਹਾ ਇਹਦੇ 'ਚ ਹੋਰ ਦਹੀਂ ਐਡ ਕਰਨਾ ਤਾਂ ਤੁਸੀਂ ਹੋਰ ਵੀ ਐਡ ਕਰ ਸਕਦੇ ਆ। ਜੇ ਇਦਾਂ ਦੀ ਇਹਦੀ ਰੱਖਣੀ ਆ ਕੰਸਿਸਟੈਂਸੀ ਤਾਂ ਇਦਾਂ ਵੀ ਰੱਖ ਸਕਦੇ ਆ ਇਹਨੂੰ। ਆਪਾਂ ਥੋੜਾ ਜਿਹਾ ਹੋਰ ਦਹੀਂ ਐਡ ਕਰ ਲਾਂਗੇ ਇਹਦੇ 'ਚ ਤੇ ਇਹਨੂੰ ਕਰ ਦਾਂਗੇ ਮਿਕਸ। ਤੇ ਇਹ ਜਿਹੜੀ ਆਪਾਂ ਭੱਲਿਆਂ ਤੇ ਯੂਜ਼ ਕਰਾਂਗੇ। ਤੇ ਹੁਣ ਮੈਂ ਇਹਦੇ ਤੇ ਪਾਉਣ ਨੂੰ ਬਰੀਕ ਬਰੀਕ ਜਿਹੜੇ ਆ ਪਿਆਜ਼ ਕੱਟ ਲੂੰਗੀ। ਤੁਸੀਂ ਸਕਿੱਪ ਵੀ ਕਰ ਸਕਦੇ ਆ, ਕਈਆਂ ਨੂੰ ਪਿਆਜ਼ ਜਿਹੜਾ ਉਹ ਨਹੀਂ ਪਸੰਦ ਹੁੰਦਾ, ਸੋ ਤੁਸੀਂ ਇਹਨੂੰ ਸਕਿੱਪ ਕਰ ਦਿਓ। ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਬਰੀਕ ਬਰੀਕ ਕੱਟ ਸਕਦੇ ਆ। ਲਓ ਵੀ ਦਹੀਂ ਭੱਲੇ ਤੁਸੀਂ ਦੇਖ ਸਕਦੇ ਆ ਉਵੇਂ ਹੀ ਚਿੱਟੇ ਚਿੱਟੇ ਪਏ ਆ ਤੇ ਫੁੱਲ ਕੇ ਕਿੱਡੇ ਕਿੱਡੇ ਹੋ ਗਏ ਹਨਾ। ਤੇ ਹੁਣ ਆਪਾਂ ਇਹਨਾਂ ਦੀ ਪਲੇਟਿੰਗ ਕਰਾਂਗੇ ਤੇ ਪਾਪੇ ਨੂੰ ਦਿਖਾਵਾਂਗੇ ਟੇਸਟ। ਪਲੇਟਿੰਗ ਕਿਵੇਂ ਕਰਨੀ ਆ, ਪਹਿਲਾਂ ਇਹਨੂੰ ਸੁਕਾ ਲੈਣਾ, ਇਹਦੇ ਚੋਂ ਪਾਣੀ ਜਿਹੜਾ ਸਕਵੀਜ਼ ਕਰ ਦੇਣਾ। ਪੂਰੇ ਜਾਲੀਦਾਰ ਬਣੇ ਆ ਆਪਣੇ ਜਿਹੜੇ ਦਹੀਂ ਭੱਲੇ। ਸਭ ਤੋਂ ਪਹਿਲਾਂ ਆਪਾਂ ਇਹਦੇ ਤੇ ਪਾਵਾਂਗੇ ਦਹੀਂ। ਕਿਉਂਕਿ ਇਹਦਾ ਜ਼ਿਆਦਾ ਟੇਸਟ ਜਿਹੜਾ ਦਹੀਂ ਵਿੱਚ ਹੀ ਆਉਂਦਾ। ਤੇ ਹੁਣ ਆਪਾਂ ਇਹਦੇ ਤੇ ਪਾਵਾਂਗੇ ਜਿਹੜੀ ਆਪਾਂ ਬਣਾਈ ਹੋਈ ਸੀ ਚਟਨੀ। ਥੋੜੀ ਜਿਹੀ ਆਪਾਂ ਇਹਦੇ ਤੇ ਪਾਵਾਂਗੇ ਜਿਹੜੀ ਆਪਾਂ ਇਮਲੀ ਦੀ ਚਟਨੀ ਬਣਾਈ ਸੀ।
ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਤੇ ਕੱਟਿਆ ਹੋਇਆ ਪਿਆਜ਼, ਥੋੜੀ ਜਿਹੀ ਪਾਵਾਂਗੇ ਇਹਦੇ ਤੇ ਕੈਚਅਪ। ਤੇ ਉੱਪਰੋਂ ਦੀ ਪਾ ਦਾਂਗੇ ਇਹਦੇ ਤੇ ਆਪਾਂ ਚਾਟ ਮਸਾਲਾ। ਤੇ ਥੋੜਾ ਜਿਹਾ ਉੱਤੇ ਪਾ ਦਾਂਗੇ ਆਪਾਂ ਇਹਦੇ ਹੋਰ ਦਹੀਂ। ਤੇ ਹੁਣ ਆਪਾਂ ਪਾਪਾ ਨੂੰ ਟੇਸਟ ਕਰਾਉਨੇ ਆ ਤੇ ਪੁੱਛਦੇ ਉਹਨਾਂ ਨੂੰ ਇਹ ਕਿੱਦਾਂ ਦੇ ਲੱਗੇ। ਲਓ ਬਈ, ਹੁਣ ਪਾਪਾ ਖਾ ਕੇ ਦੱਸਣਗੇ ਵੀ ਦਹੀਂ ਭੱਲੇ ਕਿਵੇਂ ਦੇ ਬਣੇ ਆ, ਸੌਫਟ ਬਣੇ ਆ ਜਾਂ ਨਹੀਂ ਬਣੇ।
ਲਓ ਜੀ, ਅੱਜ ਆਪਣੇ ਵਾਸਤੇ ਆ ਗਏ ਦਹੀਂ ਭੱਲੇ ਬਣ ਕੇ, ਤੇ ਹੁਣ ਆਪਾਂ ਚੈੱਕ ਕਰਨ ਲੱਗੇ ਆ। ਵੈਸੇ ਤਾਂ ਬੱਚਿਆਂ ਨੂੰ ਆਪ ਚੈੱਕ ਕਰਨਾ ਚਾਹੀਦਾ, ਪਰ ਆਪਾਂ ਤਾਂ ਹੁਣ ਜੱਜ ਦਾ ਕੰਮ ਲੈਂਦੇ ਆ। ਲਓ ਦੇਖਦੇ ਆ ਕੈਸੇ ਬਣੇ ਆ। ਬਹੁਤ ਵਧੀਆ ਬੇਟਾ।
ਬਣੇ ਆ ਜਮਾਂ ਬਾਜ਼ਾਰੂ ਸਟਾਈਲ।
ਬਾਜ਼ਾਰ ਨਾਲੋਂ ਵੀ ਵਧੀਆ ਬਣੇ ਆ।
ਸੌਫਟ ਹੈ ਪੂਰੇ?
ਬਹੁਤ, ਬਹੁਤ, ਪੂਰੇ ਪੂਰੇ।
ਲਓ ਵੀ, ਪਾਪੇ ਨੇ ਤਾਂ ਕਰ ਦਿੱਤੇ ਪਾਸ ਆਪਣੇ ਦਹੀਂ ਭੱਲੇ, ਤੇ ਹੁਣ ਆਪਾਂ ਬਾਕੀਆਂ ਨੂੰ ਵੀ ਦੇ ਦਈਏ। ਤੇ ਹੋਪ ਸੋ ਜਿਹੜੇ ਤੁਹਾਨੂੰ ਦਹੀਂ ਭੱਲੇ ਆ ਬਹੁਤ ਵਧੀਆ ਲੱਗੇ ਹੋਣਗੇ, ਰੈਸਪੀ ਬਹੁਤ ਸੌਖੀ ਲੱਗੀ ਹੋਊਗੀ। ਤੇ ਜੇਕਰ ਤੁਸੀਂ ਵੀ ਘਰੇ ਵਧੀਆ ਬਾਜ਼ਾਰੂ ਸਟਾਈਲ ਜਿਹੜੇ ਦਹੀਂ ਭੱਲੇ ਬਣਾਉਣਾ ਚਾਹੁੰਦੇ ਆ ਤਾਂ ਇਸ ਰੈਸਪੀ ਦੇ ਅਨੁਸਾਰ ਬਣਾਓ ਤੇ ਤੁਹਾਡੇ ਦਹੀਂ ਭੱਲੇ ਬਹੁਤ ਜ਼ਿਆਦਾ ਟੇਸਟੀ ਬਣਨਗੇ। ਤੇ ਵੀਡੀਓ ਨੂੰ ਪਿਆਰ ਦਿਓ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਦਬਾ ਦਿਓ ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਆਵੇ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਆ ਸਕੇ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।